ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਸਵਾਲ ਤੇ ਜੋ ਹਰ ਨਵੇਂ ਯੂਟਿਊਬਰ ਦੇ ਦਿਮਾਗ ਵਿੱਚ ਹੁੰਦਾ ਹੈ ਕਿ YouTube ਤੇ ਰੋਜ਼ ਵੀਡੀਓ ਪਾਉਣੀ ਚਾਹੀਦੀ ਹੈ ਜਾਂ ਨਹੀਂ, ਇਸ ਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਵੀਡੀਓ ਵਿੱਚ ਅੱਗੇ ਜਾ ਕੇ ਕਲੀਅਰ ਕਰਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਣਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰੋਜ਼ ਵੀਡੀਓ ਪਾਉਣ ਦੇ ਕੀ ਫਾਇਦੇ ਨੇ। ਜਦੋਂ ਤੁਸੀਂ ਰੋਜ਼ ਵੀਡੀਓ ਪਾਉਂਦੇ ਹੋ, ਐਲਗੋਰਿਦਮ ਤੁਹਾਡੇ ਚੈਨਲ ਨੂੰ ਐਕਟਿਵ ਮੰਨਦਾ ਹੈ। ਇਹ ਤੁਹਾਡੀ ਵੀਡੀਓ ਨੂੰ ਜ਼ਿਆਦਾ ਰਿਕਮੈਂਡ ਕਰਦਾ ਹੈ, ਜਿਸ ਨਾਲ ਵਿਊ, ਵਾਚ ਟਾਈਮ ਤੇ ਗਰੋਥ ਤੇਜ਼ੀ ਨਾਲ ਹੁੰਦੀ ਹੈ। ਵੀਵਰਸ ਨੂੰ ਤੁਹਾਡੀ ਹੈਬਿਟ ਪਾ ਜਾਂਦੀ ਹੈ। ਜਿਵੇਂ ਕਿਸੇ ਟੀਵੀ ਸੀਰੀਅਲ ਦੀ ਉਡੀਕ ਹੁੰਦੀ ਸੀ, ਉਸੇ ਤਰ੍ਹਾਂ ਤੁਸੀਂ ਜੇ ਡੇਲੀ ਵੈਲਿਊਏਬਲ ਕੰਟੈਂਟ ਦਿੰਦੇ ਹੋ ਤਾਂ ਆਡੀਅੰਸ ਡੇਲੀ ਵਾਚ ਕਰਦੀ ਹੈ। ਤੁਹਾਡੀ ਸਕਿੱਲ ਇੰਪਰੂਵ ਹੁੰਦੀ ਹੈ, ਜਿਵੇਂ ਐਡੀਟਿੰਗ, ਸਪੋਰਟਿੰਗ, ਬੋਲਚਾਲ। ਹਰ ਰੋਜ਼ ਟਰਾਈ ਕਰਦੇ ਹੋ ਤਾਂ ਇੱਕ ਮਹੀਨੇ 'ਚ ਤੁਹਾਡੀ ਕੁਆਲਿਟੀ ਚੇਂਜ ਹੋ ਜਾਂਦੀ ਹੈ, ਜਿਸ ਨਾਲ ਤੁਹਾਡਾ ਚੈਨਲ ਵੀ ਜਲਦੀ ਗਰੋ ਕਰਦਾ ਹੈ ਤੇ ਚਾਰ ਹਜ਼ਾਰ ਵਾਚ ਟਾਈਮ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਵੀ ਰੋਜ਼ ਵੀਡੀਓ ਪਾਉਣ ਨਾਲ ਜਲਦੀ ਕੰਪਲੀਟ ਹੋ ਜਾਂਦੇ ਨੇ। ਹੁਣ ਗੱਲ ਕਰਦੇ ਹਾਂ ਨੁਕਸਾਨ ਦੀ। ਰੋਜ਼ ਵੀਡੀਓ ਪਾਉਣ ਨਾਲ ਤੁਹਾਡੇ ਵੀਵਰਸ ਬੋਰ ਹੋ ਸਕਦੇ ਹਨ। ਜੇ ਤੁਸੀਂ ਰੋਜ਼ ਕੰਟੈਂਟ ਪਾ ਰਹੇ ਹੋ, ਉਹੀ ਟਾਈਪ, ਉਹੀ ਟੌਪਿਕ, ਤਾਂ ਵੀਵਰਸ ਵੀਡੀਓ ਨੂੰ ਸਕਿਪ ਕਰਨ ਲੱਗ ਜਾਂਦੇ ਨੇ, ਜਿਸ ਨਾਲ ਚੈਨਲ ਦੀ ਗਰੋਥ ਐਂਡ ਵੀਵਰਸ਼ਿਪ ਘਟਦੀ ਜਾਂਦੀ ਹੈ ਤੇ ਵੀਡੀਓ ਦੀ ਕੁਆਲਿਟੀ ਸੈਕਰੀਫਾਈਸ ਹੋ ਜਾਂਦੀ ਹੈ। ਐਂਡ ਜਲਦੀ ਜਲਦੀ ਵੀਡੀਓ ਬਣਾਉਣ ਦੇ ਚੱਕਰ ਵਿੱਚ ਥੰਬਨੇਲ, ਸਕ੍ਰਿਪਟ, ਐਡੀਟਿੰਗ ਹਰ ਚੀਜ਼ ਖਰਾਬ ਹੋ ਜਾਂਦੀ ਹੈ। ਆਪਣੇ ਆਪ ਤੇ ਮੈਂਟਲੀ ਸਟ੍ਰੈਸ ਵੱਧਦਾ ਹੈ। ਹਰ ਰੋਜ਼ ਸ਼ੂਟ, ਐਡੀਟਿੰਗ, ਅਪਲੋਡਿੰਗ, ਇਸ ਪ੍ਰੋਸੈਸ ਵਿੱਚ ਕਿਸੇ ਕ੍ਰੀਏਟਰ ਦਾ ਮੋਟੀਵੇਸ਼ਨ ਵੀ ਕਦੇ-ਕਦੇ ਡਿੱਗ ਜਾਂਦਾ ਹੈ ਐਂਡ ਬਰਨ ਆਊਟ ਆ ਜਾਂਦਾ ਹੈ। ਸੋ ਇਸ ਚੀਜ਼ ਦਾ ਸੋਲੂਸ਼ਨ ਕੀ ਹੈ, ਸਾਨੂੰ ਕੀ ਕਰਨਾ ਚਾਹੀਦਾ ਹੈ? ਜੇਕਰ ਤੁਸੀਂ ਬਿਗਨਰ ਹੋ ਤਾਂ ਕੰਟੈਂਟ ਪਲਾਨ ਪ੍ਰੋਪਰਲੀ ਕਰਦੇ ਹੋ ਤਾਂ ਹਫ਼ਤੇ 'ਚ ਤਿੰਨ ਚਾਰ ਵੀਡੀਓ ਬੈਸਟ ਹਨ। ਇਸ ਨਾਲ ਕੰਸਿਸਟੈਂਸੀ ਵੀ ਵੱਧਦੀ ਹੈ ਐਂਡ ਵੀਡੀਓ the quality we maintain ਰਹਿੰਦੀ ਹੈ। ਜੇਕਰ ਤੁਸੀਂ ਫੁੱਲ ਟਾਈਮ ਕੰਟੈਂਟ ਕ੍ਰੀਏਟਰ ਹੋ ਐਂਡ ਤੁਸੀਂ ਸਿਸਟਮ ਵੀ ਇਵੇਂ ਦਾ ਬਣਾ ਲਿਆ ਹੈ ਕਿ ਤੁਸੀਂ daily video upload ਕਰ ਸਕਦੇ ਹੋ, ਤਾਂ ਜ਼ਰੂਰ ਵੀਡੀਓ ਡੇਲੀ ਅਪਲੋਡ ਕਰੋ, ਪਰ ਕੰਟੈਂਟ ਵੈਲਿਊਏਬਲ ਹੋਣਾ ਚਾਹੀਦਾ ਹੈ। YouTube ਤੇ ਕੁਆਂਟੀਟੀ ਤੇ ਨਹੀਂ, ਕੁਆਲਿਟੀ ਤੇ ਧਿਆਨ ਦਿਓ। ਕਈ ਵਾਰ ਇੱਕ ਪਾਵਰਫੁੱਲ ਵੀਡੀਓ ਕੰਮ ਕਰ ਜਾਂਦੀ ਹੈ ਜੋ ਦਸ ਵੀਡੀਓ ਨਹੀਂ ਕਰ ਸਕਦੀਆਂ। ਅਤੇ ਸਭ ਤੋਂ ਵੱਡੀ ਗੱਲ, ਆਪਣੀ ਆਡੀਅੰਸ ਨੂੰ ਸਮਝੋ, ਉਹ ਤੁਹਾਡੀ ਵੀਡੀਓ ਕਿਉਂ ਵੇਖਣਾ ਚਾਹੁੰਦੀ ਹੈ। ਕੀ ਉਹਨਾਂ ਨੂੰ ਹਰ ਰੋਜ਼ ਤੁਹਾਡੀ ਵੀਡੀਓ ਵਿੱਚ ਕੁਝ ਨਵਾਂ ਮਿਲਦਾ ਹੈ? ਜੇ ਹਾਂ ਤਾਂ ਰੋਜ਼ ਪਾਓ, ਜੇ ਨਹੀਂ ਤਾਂ ਕਿਉਂ ਟਾਈਮ, ਐਨਰਜੀ ਤੇ ਟਰਸਟ ਖਰਾਬ ਕਰਨਾ ਆਡੀਅੰਸ ਦਾ? YouTube ਤੇ ਤਰੱਕੀ ਲਈ ਸ਼ਾਰਟਕਟ ਨਹੀਂ, ਸਿਰਫ ਸਟ੍ਰੈਟਜੀ, ਪੇਸ਼ੈਂਸੀ, ਜੈਨੂਅਨ ਐਫਰਟ ਕੰਮ ਕਰਦੇ ਹਨ। ਰੋਜ਼ ਵੀਡੀਓ ਪਾਉਣਾ ਚੰਗੀ ਗੱਲ ਹੈ, ਪਰ ਜੇ ਉਹ ਵੀਡੀਓ ਵੀਵਰਸ ਦੀ ਮਦਦ ਨਹੀਂ ਕਰ ਰਹੀ ਤਾਂ YouTube ਵੀ ਪ੍ਰਮੋਟ ਨਹੀਂ ਕਰੇਗਾ ਵੀਡੀਓ ਨੂੰ। ਸੋਚੋ, ਸਮਝੋ ਤੇ ਆਪਣੀ ਸਟ੍ਰੈਟਜੀ ਬਣਾਓ ਐਂਡ ਫੇਰ ਵੀਡੀਓ ਅਪਲੋਡ ਕਰੋ। ਜੇ ਤੁਸੀਂ ਇਸ ਵੀਡੀਓ ਤੋਂ ਕੁਝ ਸਿੱਖਿਆ ਤਾਂ ਲਾਈਕ ਕਰਨਾ ਤੇ ਕਮੈਂਟ ਕਰਕੇ ਆਪਣਾ ਫੀਡਬੈਕ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਧੰਨਵਾਦ ਦੋਸਤੋ।